ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ, ਠੀਕ ਹੋ? ਤੇ ਖੜ੍ਹ ਗਏ ਤੇ ਕਰਮਜੀਤ ਕਹਿੰਦਾ ਵੀ ਠੰਡੇ ਕੁਲਚੇ ਖਾਣੇ ਨੇ। ਮੈਂ ਸੋਚਿਆ ਵੀ ਠੰਡੇ ਕੁਲਚੇ ਹੁੰਦੇ ਕਿਹੜੇ ਨੇਗੇ। ਸੋਚਿਆ ਵੀ ਚੱਲ ਹਨਾ, ਕਰਮਜੀਤ ਨੂੰ ਪਤਾ ਗਾ ਠੰਡੇ ਕੁਲਚੇ ਕਿਹੜੇ ਹੁੰਦੇ ਨੇਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਵੀ ਠੰਡਾ ਕੁਲਚਾ ਕੀ ਹੈਗਾ। ਆ ਠੰਡਾ ਕੁਲਚਾ ਬਣਦਾ ਕਿਵੇਂ, ਇਸ ਟਾਈਮ ਨੂੰ ਰੀਸ ਲਾਈ ਹੈ। ਠੰਡਾ ਕੁਲਚਾ ਕੀ ਹੁੰਦਾ?
ਠੰਡਾ ਕੁਲਚਾ ਬਹੁਤ ਟੇਸਟੀ ਬਣਦਾ ਹੈ। ਨਾ ਤਾਂ ਉਹ ਗਰਮ ਹੁੰਦਾ, ਨਾ ਤਲਿਆ ਜਾਂਦਾ ਹੁੰਦਾ ਹੈ।
ਨਾ ਠੰਡਾ।
ਤਲੀ ਹੋਈ ਚੀਜ਼ ਦਾ ਪਰਹੇਜ਼ ਹੁੰਦਾ ਹੈ, ਰੱਖਿਆ ਹੋਇਆ ਹਰ ਇੱਕ ਨੇ ਵੀ ਤਲੀ ਹੋਈ ਚੀਜ਼ ਕਦੇ ਨਾ ਖਾਓ, ਇਸ ਕਰਕੇ ਠੰਡਾ ਕੁਲਚਾ ਖਾਣਾ।
ਬਸ ਠੀਕ ਆ, ਹੁਣ ਆਪਾਂ ਤੁਹਾਨੂੰ ਦੇਖਦੇ ਆ ਵੀ ਠੰਡਾ ਕੁਲਚਾ ਕਿਵੇਂ ਬਣਦਾ ਹੈਗਾ, ਸਿਸਟਮ ਕੀ ਹੈ ਠੰਡੇ ਕੁਲਚੇ। ਤੇ ਹੁਣ ਸਿਮਰਨ ਲੱਗ ਗਿਆ ਕੁਲਚਾ ਬਣਾਉਣ। ਖੜਾ ਦੇ, ਖੜਾ ਦੇ ਸਿਮਰਨ। ਤੇ ਠੰਡਾ ਕੁਲਚਾ ਬਣਨ ਵਾਸਤੇ ਤਿਆਰ ਆ। ਤੇ ਸਿਮਰਨ ਲੱਗ ਗਿਆ ਹੁਣ, ਨਿਰਾ ਛੋਲਿਆਂ ਦਾ ਹੁੰਦਾ ਗਾ ਉਹ। ਤੇ ਚਲੋ, ਸਾਰਿਆਂ ਨੂੰ ਪੁੱਠੀ ਰੀਸ ਇਹ ਬੰਦਾ ਲਾਉਂਦਾ ਗਾ, ਇਹ ਜਿਹੜਾ ਸਾਹਮਣੇ ਖੜਿਆ ਹੈਗਾ। ਤੇ ਹੁਣ ਸਾਲੇ ਆ ਸਾਹਮਣੇ ਹੈਗੀ ਆ ਜਿਹੜੀ ਸਿਮਰਨ ਦੀ ਕਾਰਟ ਹੈਗੀ, ਸਿਮਰਨ ਨੇ ਰੇਹੜੀ ਲਾਈ ਹੋਈ ਆ। ਆ ਸਾਹਮਣੇ ਇੱਥੇ ਨਾ ਪਹਿਲਾਂ ਇੱਕ ਟੋਲ ਟੈਕਸ ਹੁੰਦਾ ਸੀਗਾ ਤੇ ਹੁਣ ਉਹ ਚੱਕਤਾ। ਤੇ ਇਹ ਜਿਹੜੀ ਹੈਗੀ ਆ, ਇਹ ਪਟਿਆਲੇ ਨੂੰ ਜਾਂਦੀ ਆ ਸੜਕ ਸਮਾਣੇ ਤੋਂ। ਤੇ ਉਹਦੇ ਤੇ ਹੈਗਾ ਜਿਹੜਾ ਸਿਮਰਨ ਪੂਰਾ ਵਧੀਆ ਤਰੀਕੇ ਨਾਲ ਉਹ ਕਰਦਾ ਗਾ। ਮੈਨੂੰ ਲੱਗਦਾ ਗਾ ਹੁਣ ਇਹਨਾਂ ਨੂੰ ਕੀ ਗੱਲ ਕਰਮਜੀਤ ਬਾਈ ਰਿਸ਼ਤੇਦਾਰ ਆ?
ਨਹੀਂ, ਇਹ ਉੱਥੇ ਆਪਣੇ ਮੰਡੀ 'ਚ ਕੰਮ ਕਰਦੇ ਨੇ।
ਅੱਛਾ, ਤੇਰੇ ਕੋਲ?
ਸਮਾਣੇ।
ਚਲੋ ਵਧੀਆ। ਇਹ ਬਾਈ ਇਹਨੂੰ ਮਿਲ ਗਿਆ, ਇਹਦਾ ਦੋਸਤ ਹੈਗਾ। ਪਹਿਲਾਂ ਮੰਡੀ 'ਚ ਕੰਮ ਕਰਦਾ ਸੀਗਾ, ਛੱਡਤਾ ਮੰਡੀ ਦਾ ਕੰਮ, ਹੈ ਨਾ?
ਜੀ, ਝੋਨਾ ਲਾਣਾ ਵੀ ਛੱਡਤਾ, ਨਰਮਾ ਚੁਗਣਾ ਵੀ ਛੱਡਤਾ, ਸਾਰਾ ਕੁਝ।
ਕਾਰਨ ਗਰਮੀ ਲੱਗਦੀ ਆ?
ਨਾ, ਇਸੇ ਤੇ ਗੁਜ਼ਾਰਾ ਹੁਣ।
ਅੱਛਾ, ਟੈਂਪੂ।
ਬੱਚੇ ਵਿਆਹ ਤੇ।
ਇਹ ਕਿੱਥੋਂ ਕਿੱਥੋਂ ਚੱਲਦਾ ਟੈਂਪੂ?
ਜਿੱਥੇ ਮਰਜ਼ੀ ਚਲੋ ਭੇਜ ਦਿਓ।
ਨਹੀਂ, ਫਿਰ ਵੀ ਲਵੇ ਲਵੇ ਪਿੰਡਾਂ 'ਚ।
ਜਿੱਥੇ ਮਰਜ਼ੀ ਭੇਜ ਦਿਓ, ਚਾਹੇ ਜਲੰਧਰ, ਲੁਧਿਆਣਾ, ਪਠਾਨਕੋਟ, ਅੰਮ੍ਰਿਤਸਰ।
ਆਲ ਇੰਡੀਆ ਪਰਮਿਟ ਆ।
ਪਰਮਿਟ ਆ, ਸਰਕਾਰੀ ਪਲੇਟ ਲੱਗੀ ਹੋਈ ਹੈ।
ਬਾਈ ਕਹਿੰਦਾ ਵੀ ਮੈਂ ਟੈਂਪੂ ਦਾ ਮੇਰਾ ਆਲ ਇੰਡੀਆ ਪਰਮਿਟ ਲਿਆ ਹੋਇਆ ਹੈਗਾ। ਤੇ ਮੈਂ ਕਿਹਾ ਚੱਲ ਦੇਖ ਲੈਂਦੇ ਆਂਗੇ। ਕਿੱਥੇ ਕਿੱਥੇ ਚਲਾਉਣਾ ਫਿਰ ਇਹਨੂੰ?
ਇੱਥੇ ਆਪਣੇ ਪਟਿਆਲਾ, ਲੁਧਿਆਣਾ, ਆਪਣੇ ਕਰਨਾਲ ਤੱਕ।
ਹਾਂ। ਕਾਫੀ ਦੂਰ ਤੱਕ ਜਾਣਾ। ਓਕੇ।
50 ਸਾਲ ਹੋ ਗਏ ਮੈਨੂੰ ਡਰਾਈਵਰੀ ਕਰਦੇ।
ਫਿਰ ਖੜਦਾ ਉਰੀ ਹੁੰਦਾ?
ਖੜਦਾ ਉਰੀ ਆ ਜਾਂ ਟੀ ਪੁਆਇੰਟ ਤੇ।
ਜਾਂ ਟੀ ਪੁਆਇੰਟ ਤੇ ਜਾਂ ਇੱਥੇ। ਇੱਥੋਂ ਫਿਰ ਲੋਕਲ ਪਿੰਡ ਕਿਹੜੇ ਕਿਹੜੇ ਜਾਂਦਾ ਹੁੰਦਾ?
ਸਾਰੇ ਹੀ ਨਾਲ ਚੱਲਦੇ ਨੇ ਜੀ, ਇੱਥੇ ਹੀ ਆਉਂਦੇ ਨੇ।
ਕੀ ਨਾਮ ਕੀ ਤੇਰਾ?
ਕਸ਼ਮੀਰੀ ਲਾਲ ਜੀ।
ਅੱਛਾ, ਇਹ ਆਪਣਾ ਵੀਰ ਆ ਕਸ਼ਮੀਰਾ, ਕਸ਼ਮੀਰਾ ਬਾਈ ਆ, ਬਾਈ ਦਾ ਟੈਂਪੂ ਹੈਗਾ ਵੀ ਨਾਲ ਹੀ ਖੜ ਜਾਂਦਾ ਹੈਗਾ ਇੱਥੇ ਆ ਕੇ। ਜੇ ਕਿਸੇ ਨੇ ਜਾਣਾ ਗਾ ਤਾਂ ਬਾਈ ਦੇ ਨਾਲ ਸੰਪਰਕ ਜ਼ਰੂਰ ਕਰਿਓ। ਤੇਰਾ ਨੰਬਰ ਕੀ ਆ ਤੇਰਾ?
87288।
ਹਾਂ।
39158।
ਬਾਈ ਦਾ ਨੰਬਰ ਚੱਲ ਰਿਹਾ ਹੈਗਾ ਤੇ ਤੁਸੀਂ ਜਦੋਂ ਵੀ ਕਿਤੇ ਜਾਣਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਾਈ ਵੀ ਉਰੀ ਖੜਦਾ ਹੁੰਦਾ ਹੈਗਾ, ਜਦੋਂ ਵੀ ਆਓ, ਜਦੋਂ ਮਰਜ਼ੀ ਆਓ ਜਾਓ, ਕੋਈ ਟੈਨਸ਼ਨ ਨਹੀਂ, ਟੈਨਸ਼ਨ ਫ੍ਰੀ ਹੋ ਕੇ। ਤੇ ਹੁਣ ਆਪਾਂ ਇੱਧਰ ਸਿਮਰਨ ਨੇ ਠੰਡੇ ਕੁਲਚੇ ਵਾਲੀ ਜਿਹੜੀ ਰੈਸਪੀ ਆ ਕਰਤੀ ਤਿਆਰ। ਤੇ ਹੁਣ ਰੱਬ ਸੁੱਖ ਰੱਖੇ, ਹੁਣ ਖਾਂਦੇ ਠੰਡਾ ਜਿਹਾ ਕੁਲਚਾ ਇੱਕ ਬਾਈ ਕੋਲੋਂ ਤੇ ਫਿਰ ਨਿਕਲੀਏ। ਛੱਡ ਦੇ ਫੋਨ ਦਾ ਕਰ।
ਇਹ ਬੰਦਾ ਕਹਿੰਦਾ ਵੀ ਹੁਣ ਫੋਨ ਫਾਨ ਨਹੀਂ ਚਲਾਉਣਾ। ਤੇ ਚਲੋ ਹੁਣ ਪਹਿਲਾਂ ਤੁਹਾਨੂੰ ਆਪਾਂ ਕੁਲਚਾ ਟਰਾਈ ਕਰਵਾਉਂਦੇ। ਚਲੋ ਬਾਕੀ ਆ ਹੁਣ
ਗੱਡੀ ਹੈ ਜੀ।
ਹੁਣ ਲੱਗ ਗਿਆ ਸਿਮਰਨ ਆਪਣੀ ਰੈਸਪੀ ਭਰਨ ਕੁਲਚਿਆਂ ਦੇ ਵਿੱਚ। ਤੇ ਮੈਂ ਵੀ ਅੱਜ ਪਹਿਲੀ ਵਾਰੀ ਖਾਊਂਗਾ ਇਹ, ਤੇ ਦੇਖਦੇ ਆਂਗੇ ਕਿੱਦਾਂ ਦੇ ਬਣਦੇ ਨੇਗੇ। ਕਰਮਜੀਤ ਕਹਿੰਦਾ ਵੀ ਬਹੁਤ ਟੌਪ ਦੇ ਬਣਦੇ ਨੇਗੇ, ਤੇ ਹੁਣ ਆਪਾਂ ਦੇਖ ਲੈਂਦੇ ਆ ਵੀ ਕਿਵੇਂ ਬਣਦਾ।
ਬਾਈ ਬਣਾਉਣਾ ਇਹਨੂੰ।
ਨਾ ਨਾ, ਵਧੀਆ ਬਣਦੇ ਨੇ ਕਿ ਨਹੀਂ ਸਿਮਰਨ? ਵਧੀਆ ਬਣਦੇ ਨੇ ਨਾ? ਚਲੋ ਵਧੀਆ, ਤੇ ਹੁਣ ਆਪਾਂ ਦੇਖਦੇ ਆਂਗੇ ਕੁਲਚਾ ਖਾ ਕੇ।
ਬਹੁਤ ਵਧੀਆ ਬਣਾਇਆ, ਉਹਦੇ ਵਾਂਗੂ ਬਣਾਇਆ ਬਾਈ ਨੂੰ।
ਬਹੁਤ ਟੇਸਟੀ ਬਣਾਇਆ ਹੈਗਾ। ਇਹਨੂੰ ਠੰਡਾ ਕੁਲਚਾ ਕਹਿੰਦੇ ਨੇਗੇ। ਜੇ ਤੁਸੀਂ ਖਾਣਾ ਗਾ, ਟੋਲ ਟੈਕਸ ਤੇ ਖੜਦਾ ਗਾ ਮੁੰਡਾ ਸਿਮਰਨ, ਇਹਦੇ ਕੋਲ ਆ ਕੇ ਖਾਓ, ਬਹੁਤ ਟੇਸਟੀ। ਤੇ ਹੁਣ ਆਪਾਂ ਕੁਲਚੇ ਖਾ ਲਏ, ਵਧੀਆ ਕੁਲਚੇ ਨੇ ਬਹੁਤ ਟੌਪ ਦੇ। ਤੇ ਹੁਣ ਇਹਨੂੰ ਦਵਾਨੇ ਆਂਗੇ ਸੈਂਟ। ਇਹ ਕਦੋਂ ਦਾ ਕਹਿ ਰਿਹਾ ਮੈਨੇ ਸੈਂਟ ਲੈਣਾ, ਸੈਂਟ ਲੈਣਾ। ਤੇ ਹੁਣ ਚੱਲਦੇ ਆਂਗੇ ਮਾਰਕੀਟ ਦੇ ਵਿੱਚ, ਮਾਰਕੀਟ ਦੇ ਵਿੱਚ ਜਾ ਕੇ ਇਹਨੂੰ ਦਵਾਨੇ ਆਂਗੇ ਸੈਂਟ। ਤੇ ਚਲੋ ਚੱਲਦੇ ਆਂਗੇ, ਫਿਰ ਦੇਖਦੇ ਹਾਂ ਕਿਹੜਾ ਸੈਂਟ ਲੈਂਦਾ ਗਾ ਇਹ। ਤੇ ਹੁਣ ਇਹ ਚਲਾਊਗਾ ਮੋਟਰਸਾਈਕਲ, ਫਿਰ ਨਿਕਲਦੇ ਆਂਗੇ। ਚਲੋ ਚਲੀਏ। ਤੇ ਇਹ ਨਾ ਹੁਣ ਇੱਤਰ ਲੈਣ ਲੱਗ ਗਿਆ। ਤੇ ਇਹਨੇ ਮੈਨੂੰ ਲੱਗਦਾ ਵੀ ਨਹੀਂ ਨਹੀਂ ਕਰਦੇ ਕਾਫੀ ਮਹਿੰਗੇ ਮਹਿੰਗੇ ਇੱਤਰ ਦੇਖੇ ਨੇਗੇ। ਤੇ ਖੈਰ ਵਧੀਆ ਇਹਦਾ ਪ੍ਰੋਜੈਕਟ ਤਾਂ। ਤੇ ਹੁਣ ਐਂ ਪਤਾ ਵੀ ਕੋਈ ਲਊ ਕਿ ਨਹੀਂ ਲਊਗਾ, ਦੇਖ ਰਹੇ ਨੇ ਕਿ ਨਹੀਂ ਲਊ ਕਿ ਨਹੀਂ ਲਊ ਕੋਈ। ਲੈਵੇਂਗਾ ਬਾਬਾ? ਲੈ ਲੈ ਬਾਈ। ਨਹੀਂ, ਇਹਦੀ ਫਰੈਗਨੈਂਸ ਵਧੀਆ, ਇਹਦੀ ਫਰੈਗਨੈਂਸ ਵਧੀਆ ਹੈਗੀ ਉਹਦੇ ਨਾਲੋਂ। ਹਾਂ, ਇਹ ਕਿਵੇਂ ਲੱਗਦੇ ਤੈਨੂੰ ਬਾਬਾ? ਆਹ ਲੈ ਲਾ, ਆ ਗੋਲੂ ਜਿਹਾ ਠੀਕ। ਲਓ ਜੀ, ਹੁਣ ਹੋ ਗਈਆਂ ਕਰਮਜੀਤ ਕਨੀ ਵਧਾਈਆਂ। ਲੈ ਲਿਆ ਇਹਨੇ ਸੈਂਟ, ਇਤਰ ਵੀ ਲੈ ਲਿਆ, ਸੈਂਟ ਵੀ ਲੈ ਲਿਆ। ਤੇ ਹੁਣ ਦੇਖਦੇ ਆਂਗੇ।